ਇਹਨਾਂ ਨੂੰ ਪੁੱਛਣ ਵਾਲਾ ਹੋਵੇ ਟਾਇਰ ਪੈਂਚਰ ਵਾਲਿਆਂ ਨੂੰ, ਇਹਨਾਂ ਨੂੰ ਨੌਜਵਾਨ 15-15 ਸਾਲ ਦੇ ਬੱਚਿਆਂ ਨੂੰ ਕਿਉਂ ਚੀਜ਼ਾਂ ਦਿੰਦੇ ਆ? ਮੇਨ ਤਾਂ ਗੱਲ ਤਾਂ ਉਹਨਾਂ ਦੀ ਹੈ ਨਾ। ਜੋ ਸਾਡੇ ਪੁੱਤ 10-10, 15-15, 20-20 ਸਾਲ ਦੇ ਜੋ ਨੌਜਵਾਨ ਨੇ, ਉਹ ਨਸ਼ਾ ਚਿੱਟਾ ਪੀ ਪੀ ਕੇ ਨਸ਼ਾ ਕਿਹੜਾ ਆ ਗਿਆ ਫਲੂਡ, ਜਿਹੜਾ ਕਿ ਬਹੁਤ ਸਸਤਾ ਨਸ਼ਾ। ਇਸ ਕਰਕੇ ਇਹਨਾਂ ਨੂੰ ਅੱਖਾਂ ਜਗਾਉਣ, ਇਹਨਾਂ ਦੀ ਸੁੱਤੇ ਹੋਏ ਜਿਹੜੇ ਆ, ਸਾਡੀ ਸਰਕਾਰ ਸੁੱਤੀ, ਉਹਨਾਂ ਨੂੰ ਜਗਾਉਣ ਆਇਆ।
ਦੇਖੋ, ਨਸ਼ਾ ਬੰਦ ਕਰਾਓ।
Punjab ਸਰ ਮਾਨ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ, ਮਾਨ ਸਰਕਾਰ, ਹੁਣ ਸਾਡਾ ਕੀ ਬਣੂ? ਔਰ
Punjab ਦੇ ਵਿੱਚ ਵੱਧ ਰਹੇ ਨਸ਼ਿਆਂ ਤੋਂ ਜਿੱਥੇ ਸਰਕਾਰਾਂ ਪਰੇਸ਼ਾਨ ਹਨ, ਉੱਥੇ ਹੀ ਆਮ ਲੋਕਾਂ ਨੂੰ ਨਸ਼ਾ ਕਰਦੇ ਲੋਕਾਂ ਤੇ ਨਸ਼ੇ ਤੋਂ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੀ ਅਗਵਾਈ ਗਾਇਕ ਸੈਂਡ ਵੀ ਦੇ ਦੁਆਰਾ ਕੀਤੀ ਗਈ ਅਤੇ ਉਸਨੇ ਮੀਡੀਆ ਦੇ ਸਾਹਮਣੇ ਗੱਲਬਾਤ ਕਰਦਿਆਂ ਕਿਹਾ ਕਿ ਇਲਾਕੇ ਦੇ ਵਿੱਚ ਚਿੱਟੇ ਦੇ ਨਸ਼ੇ ਨੂੰ ਜਿੱਥੇ ਠੱਲ ਪਈ ਹੈ, ਪਰ ਉੱਥੇ ਹੀ ਫਲੂਡ ਦਾ ਨਸ਼ਾ ਨੌਜਵਾਨਾਂ ਦੇ ਵਿੱਚ ਵਧਦਾ ਜਾ ਰਿਹਾ ਤੇ ਜਿਸ ਦੇ ਉੱਪਰ ਸਰਕਾਰ ਨੂੰ ਨਕੇਲ ਕੱਸਣੀ ਚਾਹੀਦੀ ਹੈ। ਇਸ ਤੋਂ ਇਲਾਵਾ ਗਾਇਕ ਦਾ ਹੋਰ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਮੈਂ ਸੈਂਡਵੀ ਪੰਜਾਬੀ ਗਾਇਕ, ਜੋ ਅੱਜ ਦੀ ਡੇਟ ਦੇ ਵਿੱਚ ਮਾਹੌਲ ਚੱਲ ਰਿਹਾ ਨਸ਼ੇ ਦਾ, ਜੋ ਸਾਡੇ ਪੁੱਤ 10-10, 15-15, 20-20 ਸਾਲ ਦੇ ਜੋ ਨੌਜਵਾਨ ਨੇ, ਉਹ ਨਸ਼ਾ ਚਿੱਟਾ ਪੀ ਪੀ ਕੇ, ਚਿੱਟਾ ਚਲੋ ਸਰਕਾਰ ਨੇ ਕਾਫੀ ਹੱਦ ਤੱਕ ਬੰਦ ਕਰਤਾ, ਔਰ ਨਵਾਂ ਨਸ਼ਾ ਕਿਹੜਾ ਆ ਗਿਆ ਫਲੂਡ, ਜਿਹੜਾ ਕਿ ਬਹੁਤ ਸਸਤਾ ਨਸ਼ਾ। ਮੈਂ ਅੱਜ ਘੰਟਾ ਘਰ ਚੌਂਕ ਤੋਂ ਲੈ ਕੇ ਜਿਹੜੀ ਮਾਰਕੀਟ ਹੈ ਇਹਨਾਂ ਦੀ, ਉੱਥੇ ਤੱਕ ਪ੍ਰਦਰਸ਼ਨ ਇਸ ਕਰਕੇ ਇਹਨਾਂ ਨੂੰ ਅੱਖਾਂ ਜਗਾਉਣ, ਇਹਨਾਂ ਦੀ ਸੁੱਤੇ ਹੋਏ ਜਿਹੜੇ ਆ, ਸਾਡੀ ਸਰਕਾਰ ਸੁੱਤੀ, ਉਹਨਾਂ ਨੂੰ ਜਗਾਉਣ ਆਇਆ ਕਿ ਜਿਹੜੇ ਸਾਡੇ ਨੌਜਵਾਨ ਨੇ 10-10, 15-15 ਸਾਲ ਦੇ, ਉਹ ਫਲੂਡਾਂ ਤੇ ਆ ਗਏ ਹੁਣ। ਉਹ Punjab ਸਰ ਮਾਨ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ, ਮਾਨ ਸਰਕਾਰ, ਹੁਣ ਸਾਡਾ ਕੀ ਬਣੂ? ਆਹ ਦੇਖੋ ਅਰਥੀ 15 ਸਾਲ ਦੇ ਮੁੰਡੇ ਦੀ ਅਰਥੀ ਉਹਦਾ ਪੁਤਲਾ ਬਣਾ ਕੇ ਆਇਆ ਆ। ਸਾਡੀ ਮਾਤਾ ਵਾ, ਇਹਨਾਂ ਦਾ ਨੌਜਵਾਨ ਮੁੰਡਾ ਨਸ਼ੇ ਦੀ ਓਵਰਡੋਜ਼ ਕਰਕੇ ਮਰਿਆ।
ਨਹੀਂ, ਇਹ ਜਿਹੜਾ ਨਸ਼ਾ ਆਂਦਾ ਕਿੱਥੋਂ, ਫਲੂਡ ਦਾ ਨਸ਼ਾ?
ਇਹ ਤਾਂ ਹੁਣ ਸਰਕਾਰਾਂ ਜਾ ਸਕਦੀਆਂ ਕਿਉਂ ਜਾਂਦੀ ਆ।
ਇਹ ਕੀ ਹੈ, ਸਰਕਾਰ ਨੂੰ ਪਤਾ ਵਾ ਕਿੱਥੋਂ ਆਂਦਾ।
ਇਹਨਾਂ ਨੂੰ ਪੁੱਛਣ ਵਾਲਾ ਹੋਵੇ ਟਾਇਰ ਪੈਂਚਰ ਵਾਲਿਆਂ ਨੂੰ, ਇਹਨਾਂ ਨੂੰ ਨੌਜਵਾਨ 15-15 ਸਾਲ ਦੇ ਬੱਚਿਆਂ ਨੂੰ ਕਿਉਂ ਚੀਜ਼ਾਂ ਦਿੰਦੇ ਆ?
10-10 ਸਾਲ ਦੇ ਇੱਥੇ ਹੀ ਬੱਚੇ ਘੁੰਮਦੇ ਆ, ਪੀਂਦੇ ਹੈਗੇ ਨਸ਼ੇ।
ਮੇਨ ਤਾਂ ਗੱਲ ਤਾਂ ਉਹਨਾਂ ਦੀ ਹੈ ਨਾ। 15-15 ਸਾਲ ਦਾ ਨੌਜਵਾਨ ਜਿਹੜਾ ਅਜੇ ਬਾਹਰਲੇ ਸਾਡੇ ਜਿਹੜੇ Punjab ਦੀ ਪੀੜ੍ਹੀ ਕਿੱਥੇ ਜਾਊਗੀ? Punjab ਜਿਹੜਾ ਹੱਸਦਾ ਵਸਦਾ Punjab ਸੀਗਾ, Punjab ਸੋਨੇ ਦੀ ਚਿੜੀ ਸੀ, ਅੱਜ ਕੀ ਹੋ ਗਿਆ? ਮੈਂ ਸਰਕਾਰ ਨੂੰ ਵੀ ਇਹ ਬੇਨਤੀ ਕਰਦਾ, Punjab ਸਰਕਾਰ, Punjab ਪੁਲਿਸ ਨੂੰ ਵੀ ਇਹੀ ਬੇਨਤੀ ਕਰਦਾ ਕਿ Punjab ਸਰਕਾਰ ਨੇ ਜਿਹੜੀਆਂ 1000 ਬੰਦੇ ਦੀ ਗੈਦਰਿੰਗ ਲਾਈ ਹੈ ਪੂਰੇ ਰੋਡਾਂ ਤੇ, ਉਹਨਾਂ ਨੂੰ ਹਟਾ ਕੇ ਇੱਥੇ ਚੌਂਕ ਦੇ ਵਿੱਚ ਜਿਹੜਾ ਬਟਨ ਦੱਬੋ ਤੇ ਸ਼ਿਕਾਇਤ ਹੁੰਦੀ ਆ। ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਇੱਕ ਇਹੋ ਜਿਹੀ ਚੀਜ਼ ਵੀ ਲਾਉਣੀ ਚਾਹੀਦੀ ਆ ਕਿ ਜਿਹੜਾ ਬੂਥ ਖੜਾ ਉੱਥੇ ਬਟਨ ਦੱਬੋ ਤੇ Punjab ਪੁਲਿਸ ਦਾ ਕੋਈ ਨੌਜਵਾਨ ਆਵੇ ਤੇ ਨਸ਼ਾ ਕਰਦਾ ਜਾਂ ਨਸ਼ਾ ਵੇਚਣ ਵਾਲੇ ਨੂੰ ਫੜਿਆ ਜਾਵੇ, ਕਿ ਉਹ ਚੀਜ਼ ਨਹੀਂ ਚਾਹੀਦੀ ਹਮੇਸ਼ਾ ਚਲਾਨ ਤੋਂ। Punjab ਪੁਲਿਸ ਜਾਂ Punjab ਸਰਕਾਰ ਸਿਰਫ ਪੈਸਾ ਕਮਾਉਣ ਨੂੰ ਰੱਖੀ ਹੈ, ਨੌਜਵਾਨੀ ਕਿੱਥੇ ਜਾਊਗੀ ਸਾਡੀ?
ਜਿਹੜਾ ਨਾਲ ਹੀ ਛੱਡ ਦਿੰਦੇ।
ਇਹ ਟਾਇਰ ਵੇਚਣ ਵਾਲੇ ਜਿਹੜੇ ਟਾਇਰ ਵੇਚਦੇ ਆ, ਟਾਇਰ ਦਾ ਸੋਲੂਸ਼ਨ ਲਾਉਂਦੇ ਆ, ਇਹ ਉਹੀ ਵੇਚਦੇ ਆ। ਆਹ ਤੁਹਾਡੇ ਸਾਹਮਣੇ ਹੁਣ ਥੋੜੇ ਦਿਨ ਪਹਿਲਾਂ ਦੀ ਗੱਲ ਆ, ਅਗਰ ਪੁਲਿਸ ਚਾਵੇ 751 ਦਾ ਪਰਚਾ 6 ਮਹੀਨੇ ਜ਼ਮਾਨਤ ਨਹੀਂ ਹੋਣ ਦਿੰਦੀ। ਜਿਹੜਾ ਨਸ਼ਾ ਫੜਦੇ ਉਹਤੇ ਪਰਚਾ ਦਰਜ ਹੋ ਗਿਆ, 10 ਦਿਨ ਬਾਅਦ ਜ਼ਮਾਨਤ ਹੋ ਗਈ। ਤੁਸੀਂ ਦੱਸੋ ਉਹਨਾਂ ਦਾ ਹੌਸਲਾ ਬੁਲੰਦ ਹੋਊਗਾ ਨਹੀਂ? ਉਹ ਆ ਕੇ ਫੇਰ ਨਸ਼ਾ ਵੇਚਣ ਲੱਗ ਗਿਆ ਵਾ, ਫਲੂਡਾ ਵੇਚਣ ਲੱਗ ਗਿਆ। ਅਸੀਂ ਕਿੱਥੇ ਜਾਈਏ? ਸਾਡੇ ਨੌਜਵਾਨ ਪੀੜ੍ਹੀ ਦਾ ਅਸੀਂ ਤਾਂ ਤੁਹਾਨੂੰ ਦੱਸਦੇ ਕਿ ਅੱਗੇ ਆ।
ਐਸਾ ਨਸ਼ੇ ਵਾਲਿਆਂ ਦੇ ਪਰਚਾ ਪਾਣ ਜਿਹੜਾ 20-20 ਸਾਲ ਨਾ ਆਉਣ ਬਾਹਰ।
ਜਿਵੇਂ ਕਿ ਭਾਜੀ ਪੁਲਿਸ ਕਹਿੰਦੀ ਹੈ ਕਿਤੇ ਨਸ਼ਾ ਵਿਕਦਾ, ਸਾਨੂੰ ਦੱਸੋ। ਅੱਜ ਤੱਕ ਤੁਸੀਂ ਕਿੰਨੇ ਕੁ ਬੰਦਿਆਂ ਦੀ ਕੰਪਲੇਂਟ ਕੀਤੀ ਆ?
ਮੈਂ ਤਾਂ ਜੀ ਇਹ ਜਿਹੜਾ ਸਰਕਾਰ ਦਾ ਕੰਮ ਆ ਹੁਣ ਅਸੀਂ ਸ਼ੁਰੂ ਕਰਤਾ ਵਾ, ਜਿੱਥੇ ਕੋਈ ਨਸ਼ਾ ਵਿਕਦਾ ਅਸੀਂ ਆਪਣੀ ਪੂਰੀ ਟੀਮ ਨਾਲ, ਸਾਨੂੰ ਵੀਡੀਓ ਬਣਾ ਕੇ ਭੇਜੋ, ਅਸੀਂ ਪੂਰੀ ਟੀਮ ਨਾਲ ਉੱਥੇ ਪੂਰਾ ਉਹਦਾ ਸਕੈਂਡਲ ਕਰਾਂਗੇ।
ਲੋਕੀ ਕਿੱਦਾਂ ਤੁਹਾਡੇ ਤੱਕ ਪਹੁੰਚਣਗੇ?
ਹਾਂਜੀ,
ਸ਼ਰੇਆਮ ਵੇਚ ਰਿਹਾ ਨਸ਼ਾ, ਕੋਈ ਫੜਦਾ ਨਹੀਂ।
ਮੈਨੂੰ ਅਗਰ ਤੁਸੀਂ ਮੇਰਾ ਨੰਬਰ ਹੈ 9501000291, ਅਗਰ ਕੋਈ ਬੰਦਾ ਨਸ਼ਾ ਵੇਚਦਾ ਜਾਂ ਕੋਈ ਨਸ਼ਾ ਪੀਂਦਾ ਜਾਂ ਕੋਈ ਵੇਚਦਾ ਨਜ਼ਰ ਆਉਂਦਾ, ਮੈਂ ਆਪਣੀ ਟੀਮ ਨਾਲ ਉੱਥੇ ਸਕੈਂਡਲ ਕਰੂੰਗਾ ਔਰ Punjab ਪੁਲਿਸ ਨੂੰ ਉਹਨੂੰ ਫੜਵਾਉਂਗਾ।
ਥਾਣੇ ਜਾਂਦੇ
ਸਰ, ਲੱਗਦਾ ਨਹੀਂ ਗਲਤ ਜਗ੍ਹਾ ਪ੍ਰਦਰਸ਼ਨ ਕਰ ਰਹੇ ਹੋ ਕਿ ਜਾਮ ਲੱਗ ਰਿਹਾ, ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ।
ਭਾਜੀ ਮੈਂ ਸਾਈਡ ਤੇ ਬੈਠਾ ਵਾਂ, ਤੁਸੀਂ ਚੈੱਕ ਕਰਦੇ ਹੋ।
ਐਮਐਲਏ ਦੇ ਘਰ ਕਰੋ, ਹੋਰ ਜਗ੍ਹਾ ਪ੍ਰਦਰਸ਼ਨ ਕਰਨ ਵਾਲੇ ਬਥੇਰੀਆਂ।
ਉਹ ਭਾਜੀ ਜਿਨ੍ਹਾਂ ਨੂੰ ਮਰਜ਼ੀ, ਮੈਂ ਤਾਂ ਸਰਕਾਰ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦਾ ਕਿ Punjab ਸਰਕਾਰ ਤੁਹਾਡੇ ਕੀ ਆ, ਥਾਣੇ ਜਾਈਦਾ ਕਹਿੰਦੇ ਸਾਡੇ ਕੋਲ ਨਫਰੀ ਹੈ ਨਹੀਂਗੀ। ਸੁਣ ਲਓ, Punjab ਸਰਕਾਰ ਦੇ ਕੋਲ ਜਾਈਦਾ, ਮੈਂ ਤੁਹਾਨੂੰ ਦੱਸਦਾ ਇੱਕ ਮਿੰਟ, Punjab ਪੁਲਿਸ ਕਹਿੰਦੀ ਸਾਡੇ ਕੋਲ ਨਫਰੀ ਹੈ ਨਹੀਂ। ਜਿੱਥੇ ਇੱਕ ਥਾਣੇ 'ਚ 50 ਮੁਲਾਜ਼ਮ ਚਾਹੀਦੇ, ਉਹਨਾਂ ਕੋਲ 25 ਨੇ, ਪਰ ਕਹਿੰਦੇ 10 ਮੁਲਾਜ਼ਮ ਤਾਂ ਸਾਡੇ ਗਏ ਆ ਜੀ ਹਾਈ ਕੋਰਟ ਦੇ ਵਿੱਚ।
ਤੇ Punjab ਸਰਕਾਰ ਨੂੰ ਤੁਸੀਂ ਘੇਰ ਰਹੇ ਹੋ, Punjab 'ਚ ਨਾ ਨਸ਼ਾ ਬੰਦ ਹੈ ਤੇ ਨਾ ਹੁੰਦਾ ਹੈ। ਨਸ਼ਾ ਤਾਂ ਬਾਰਡਰ ਸਟੇਟ ਤੋਂ ਆਉਂਦਾ ਹੈ।
ਤੇ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ, ਸਾਡੀ ਨੌਜਵਾਨੀ ਕਿੱਥੇ ਜਾਣਾ? ਰੋਕਣਾ ਕਿਤੇ?
ਨਹੀਂ, ਗੱਲ ਸੁਣੋ, ਜੇ ਨੱਥ ਪਾਈ ਜਾਵੇ ਕਿਉਂ ਨਹੀਂ ਬੰਦ ਹੁੰਦਾ?
ਅਗਰ Punjab ਪੁਲਿਸ ਚਾਵੇ, ਅਗਰ Punjab ਪੁਲਿਸ ਚਾਵੇ ਤੇ Punjab ਸਰਕਾਰ ਚਾਵੇ ਤੇ 2 ਦਿਨਾਂ 'ਚ ਨਸ਼ਾ ਬੰਦ ਹੋ ਸਕਦਾ ਵਾ, 2 ਦਿਨਾਂ 'ਚ, ਬਹੁਤਾ ਟਾਈਮ ਨਹੀਂ ਲੱਗਣਾ। ਗੱਲ ਤਾਂ ਇਹ ਆ ਕਿ ਸਾਡੀ Punjab ਸਰਕਾਰ ਜਿਨ੍ਹਾਂ ਨੂੰ ਅਸੀਂ ਐ ਵੋਟਾਂ ਪਾ ਕੇ ਬਹੁਤ ਬਹੁਤ ਵੱਡੀ ਬਹੁਮਤ ਦੇ ਵਿੱਚ ਉਹਨਾਂ ਨੂੰ ਜਿਤਾਇਆ ਵਾ, ਤੇ ਅੱਜ ਉਹ ਕਿਤੇ ਫੇਲ ਹੁੰਦੀ ਨਜ਼ਰ ਆ ਰਹੀ ਆ। ਤੇ ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਆ, ਆ ਨੌਜਵਾਨ ਪੀੜ੍ਹੀ 10-10 ਸਾਲਾਂ ਦੀ ਆ, ਸੁਲਫੇ ਲਾਉਣ ਲੱਗ ਗਏ ਆ, ਫਲੂਟਾਂ ਖਿੱਚਣ ਲੱਗ ਗਏ, ਟੀਕੇ ਲਾਉਣ ਲੱਗ ਗਏ ਆ, ਅਸੀਂ ਕਿੱਥੇ ਜਾਵਾਂਗੇ?
ਆ ਦੇਖੋ, ਇਹਨਾਂ ਦੇ ਬੱਚੇ ਵੀ ਅੱਧੇ ਮਰਨ ਦੇ, ਜਿਹੜਾ ਚਿੱਟਾ ਵੇਚਦੇ, ਨਸ਼ਾ ਵੇਚਦੇ, ਇਹਨਾਂ ਦੇ ਖਾਨਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।